ਹਲਕਾ ਫਿਲੌਰ ਦੀ ਪੁਲਿਸ ਚੌਕੀ ਅੱਪਰਾ ਅਧੀਨ ਪੈਂਦੇ ਪਿੰਡ ਚੱਕ ਸਾਬੂ ਵਿਖੇ ਕਰਜ਼ੇ ਹੇਠ ਦੱਬੇ ਇੱਕ ਨੌਜਵਾਨ ਦੀ ਜ਼ਹਿਰੀਲੀ ਵਸਤੂ ਖਾਣ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਦੀਪ ਸਿੰਘ ਪੁੱਤਰ ਬਲਿਹਾਰ ਸਿੰਘ ਦੀ ਮਾਤਾ ਪਰਮਜੀਤ ਕੌਰ ਵਾਸੀ ਚੱਕ ਸਾਬੂ ਨੇ ਰੋਂਦੇ ਕੁਰਲਾਉਂਦੇ ਹੋਏ ਮੀਡੀਆ ਨੂੰ ਦੱਸਿਆ ਕਿ ਉਸ ਦੇ ਪਤੀ ਦੀ ਕਰੀਬ 22 ਸਾਲ ਪਹਿਲਾਂ ਕਰਜ਼ੇ ਦਾ ਬੋਝ ਨਾ ਸਹਾਰਦੇ ਮੌਤ ਹੋ ਗਈ ਸੀ। ਸੁੱਖ ਦੇ ਸਾਹਾਂ ਦੀ ਆਸ ਨਾਲ ਬੜੀਆਂ ਮੁਸ਼ਕਲਾਂ ਸਹਿ ਕੇ ਬੱਚਿਆਂ ਨੂੰ ਪਾਲਿਆ, ਪਰ ਹੁਣ ਤਾਂ ਸਿਰ ਤੇ ਹੋਰ ਵੀ ਮੁਸੀਬਤਾਂ ਦਾ ਪਹਾੜ ਆਣ ਡਿੱਗਿਆ, ਜਦੋਂ 31 ਸਾਲ ਦੇ ਗੱਭਰੂ ਪੁੱਤਰ ਗੁਰਦੀਪ ਸਿੰਘ ਨੇ ਕਰਜ਼ੇ ਦਾ ਬੋਝ ਨਾ ਸਹਿੰਦੇ ਹੋਏ ਸਲਫਾਸ ਦੀਆਂ ਗੋਲੀਆਂ ਨਿਗਲ ਕੇ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਮਾਤਾ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਬਾਪ ਤੇ ਦਾਦਾ ਵੱਲੋਂ ਚੁੱਕਿਆ ਕਰਜ਼ਾ ਹੁਣ ਕਰੀਬ 35-40 ਲੱਖ ਰੁਪਏ ਹੋ ਚੁੱਕਿਆ ਹੈ, ਜਿਸ ਵਿੱਚ 11 ਲੱਖ ਰੁਪਏ ਤੋਂ ਵੱਧ ਬੈਂਕ ਦਾ ਕਰਜ਼ਾ ਹੈ ਅਤੇ ਆੜ੍ਹਤੀਆਂ ਤੇ ਸ਼ਾਹਾਂ ਦਾ ਵੀ ਲੱਖਾਂ ਰੁਪਏ ਕਰਜ਼ਾ ਹੈ, ਜਿਸ ਕਾਰਨ ਗੁਰਦੀਪ ਸਿੰਘ ਨੇ ਕਰਜ਼ੇ ਤੋਂ ਤੰਗ ਹੋ ਕੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣਾ ਜੀਵਨ ਸਮਾਪਤ ਤਾਂ ਕਰ ਲਿਆ, ਪਰ ਪਿੱਛੇ ਵਿਧਵਾ ਮਾਂ ਆਪਣੇ ਜਵਾਨ ਪੁੱਤ ਦੀ ਮੌਤ ਦਾ ਦਰਦ ਕਿਵੇਂ ਸਹੇਗੀ? ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਲੱਖਾਂ ਰੁਪਏ ਦਾ ਕਰਜ਼ਾ ਕਿਵੇਂ ਉਤਾਰੇਗੀ? ਨਗਰ ਨਿਵਾਸੀ, ਇਲਾਕੇ ਭਰ ਦੇ ਲੋਕ ਅਤੇ ਸੰਸਥਾਵਾਂ ਦੇ ਮਨਾਂ ਵਿੱਚ ਇਹ ਸਵਾਲ ਗੂੰਜ ਰਹੇ ਹਨ। ਮ੍ਰਿਤਕ ਦੇ ਪਰਿਵਾਰ ਅਤੇ ਇਲਾਕਾ ਵਾਸੀਆਂ ਨੇ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਅਸਹਿ ਕਰਜ਼ੇ ਦੇ ਬੋਝ ਦਾ ਕੋਈ ਪੁਖਤਾ ਹੱਲ ਕੀਤਾ ਜਾਵੇ ਤਾਂ ਕਿ ਪਰਿਵਾਰ ਦੇ ਜੀਅ ਜ਼ਿੰਦਗੀ ਜਿਊਣ ਨਾਲੋਂ ਮੌਤ ਨੂੰ ਗਲੇ ਲਗਾਉਣ ਲਈ ਮਜਬੂਰ ਨਾ ਹੋਣ। ਮੀਡੀਆ ਨੂੰ ਜਾਣਕਾਰੀ ਦੇਣ ਵੇਲੇ ਮੈਂਬਰ ਪੰਚਾਇਤ ਬਲਵਿੰਦਰ ਸਿੰਘ, ਸਾਬਕਾ ਮੈਂਬਰ ਪੰਚਾਇਤ ਕਮਲ ਕੁਮਾਰ, ਹਰਪਾਲ ਸਿੰਘ ਬੜਾ ਪਿੰਡ, ਓਂਕਾਰ ਸਿੰਘ, ਨਰਿੰਦਰ ਸਿੰਘ, ਇੰਦਰਜੀਤ ਸਿੰਘ, ਜਸਵੰਤ ਸਿੰਘ, ਦਵਿੰਦਰ ਸਿੰਘ, ਗੁਰਦੇਵ ਕੌਰ, ਹਰਬੰਸ ਕੌਰ, ਕਮਲਜੀਤ ਕੌਰ, ਭਜਨ ਕੌਰ ਅਤੇ ਹੋਰ ਵੀ ਹਾਜ਼ਰ ਸਨ। ਤੁਹਾਡੇ ਬੇਟੇ ਦੀ ਪਤਾ ਲੱਗਾ ਮੌਤ ਹੋ ਗਈ, ਕੀ ਨਾਮ ਸੀ ਉਹਦਾ?
ਗੁਰਦੀਪ ਸਿੰਘ।
ਕਿੰਨੀ ਕੁ ਉਮਰ ਸੀ?
31 ਸਾਲ।
ਕਿੱਦਾਂ ਮੌਤ ਹੋ ਗਈ?
ਸਲਫਰ ਦੀ ਗੋਲੀਆਂ ਖਾ ਲਈਆਂ।
ਸਲਫਾਸ ਦੀਆਂ?
ਹਾਂਜੀ।
ਕਾਹਤੇ ਖਾਧੀਆਂ, ਕੀ ਗੱਲ ਹੋਈ, ਕਿਸ ਗੱਲ ਤੋਂ ਦੁਖੀ ਸੀ?
ਕਰਜ਼ੇ।
ਕਿੰਨਾ ਕੁ ਕਰਜ਼ਾ ਸੀਗਾ?
ਕੁਛ ਆੜ੍ਹਤੀਆਂ ਦਾ ਸੀ, ਕੁਛ 11-12 ਲੱਖ ਬੈਂਕ।
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਸਰਕਾਰ ਹੁਣ ਸਾਡਾ ਕਰਜ਼ਾ ਮਾਫ ਕਰ ਦੇ, ਹੋਰ ਹੀ ਹੋ ਸਕਦਾ।
ਭਾਜੀ, ਗੁਰਦੀਪ ਸਿੰਘ, ਪਿੰਡ ਵਾਸੀ ਚੱਕ ਸਾਬੂ, ਜਿਹਨੇ ਕਿ ਪਿਛਲੀ 25 ਦਿਨ ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣੀ ਆਤਮ ਹੱਤਿਆ ਕੀਤੀ ਸੀ। ਉਹ ਕਰਜ਼ਾ ਸੀ, ਕੁਛ ਲਿਮਟ ਸੀਗੀ ਜੇ ਕਹ ਲਓ ਵੀ ਜਿਹੜੀ ਪੁਰਾਣੇ ਬਜ਼ੁਰਗਾਂ ਨੇ ਚੱਕੀ ਸੀਗੀ ਬਾਬਿਆਂ ਟਾਈਮ, ਅੱਜ ਤੋਂ 15 ਸਾਲ 12 ਸਾਲ ਪਹਿਲਾਂ। ਉਹ ਬੈਂਕ ਵੱਲੋਂ ਥੋੜ੍ਹਾ ਪ੍ਰੈਸ਼ਰ ਪੈ ਰਿਹਾ ਸੀ ਉੱਤੇ, ਪ੍ਰੈਸ਼ਰਾਈਜ਼ ਕਰ ਰਹੇ। ਪਿਛਲੀ ਸਰਕਾਰ ਨੇ ਜਿੱਦਾਂ ਕਿ ਤੁਹਾਨੂੰ ਕਰਜ਼ਾ ਮਾਫੀ ਆਈ ਸੀਗੀ, ਉਦੋਂ ਆਪਣੀ ਵਿਚਾਰਿਆਂ ਦਾ ਇਹਨਾਂ ਦਾ ਕੋਈ ਕਰਜ਼ਾ ਮਾਫ ਨਹੀਂ ਹੋਇਆ। ਉਹ ਦੁਬਾਰਾ ਹੁਣ ਸੰਮਣ ਆ ਕੇ ਇਹਨਾਂ ਦੇ ਪ੍ਰੋਬਲਮ ਆ ਰਹੀ ਸੀ, ਜਿਹਦੇ ਕਿ ਡਿਪਰੈਸ਼ਨ 'ਚ ਆ ਕੇ ਵਿਚਾਰੇ ਨੇ ਆਪਣੀ ਸਲਫਾਸ ਦੀਆਂ ਗੋਲੀਆਂ ਖਾ ਲਈਆਂ। ਕੁਛ ਬੈਂਕਾਂ ਦਾ ਸੀ, ਕੁਛ ਮੰਡੀ ਦਾ ਕਰਜ਼ਾ ਸੀ ਉਹਦੇ ਸਿਰ। ਮੰਡੀ ਵਾਲੇ ਵੀ ਪ੍ਰੈਸ਼ਰ ਉਹਨੂੰ ਪਾ ਰਹੇ ਸੀਗੇ ਕਾਫੀ। ਮੰਡੀ ਦੇ ਆੜ੍ਹਤੀ ਅਸੀਂ ਕੋਈ ਕਹਿ ਲਓ ਵੀ ਹੁਣ ਗਰੰਟੀ ਤੌਰ 'ਤੇ ਅੱਜ ਕੱਲ੍ਹ ਹਰ ਕੋਈ ਚੈੱਕ ਲੈਂਦਾ ਜਾਂ ਕੁਛ ਲੈਂਦਾ, ਉਹਦਾ ਚੈੱਕ ਲੈ ਕੇ ਉਹ 'ਤੇ ਪ੍ਰੈਸ਼ਰ ਪਾ ਰਹੇ ਸੀ ਕਾਫੀ, ਕੋਈ ਵਾਧੂ ਰਕਮ ਰੱਖ ਕੇ ਉਹ 'ਤੇ ਕੇਸ ਕਰੀ ਜਾਂਦੇ ਸੀ। ਉਹ ਵਿਚਾਰੇ ਨੇ ਟੈਨਸ਼ਨ 'ਚ ਆ ਕੇ ਕਹਿ ਲਓ ਵੀ ਆਪਣੀਆਂ ਗੋਲੀਆਂ ਖਾ ਕੇ ਸਲਫਾਸ ਦੀਆਂ ਤਾਂ ਸਾਰਾ ਕੁਛ ਕੀਤਾ। ਹੁਣ ਅਸੀਂ ਇਹ ਚਾਹੁੰਦੇ ਹਾਂ ਉਹਦੇ ਵੱਲੋਂ ਵੀ ਬੈਂਕ ਵਾਲੇ ਆ ਜਾਂ ਮੰਡੀ ਵਾਲੇ ਆ ਵੀ ਵਿਚਾਰੇ ਘਰਦਿਆਂ ਨੂੰ ਨਾ ਤੰਗ ਕਰਨ, ਵੀ ਘਰਦਿਆਂ ਦੀ ਕੋਈ ਹੈਲਪ ਹੋਵੇ ਸਰਕਾਰ ਵੱਲੋਂ, ਜੋ ਵੀ ਬਣਦਾ, ਜਿੱਦਾਂ ਵੀ ਹੋਵੇ, ਕੁਛ ਵੀ ਹੋਵੇ, ਚਲੋ ਜੋ ਵੀ ਹੋਣਾ ਚਾਹੀਦਾ। ਵੀ ਘਰ ਦੇ ਆ ਵਿਚਾਰੇ ਮਾਤੜ ਆ, ਨਾ ਤਾਂ ਕਿਤੇ ਜਾਣ ਆਉਣ ਜੋਗੇ ਆ, ਨਾ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ। ਜੋ ਅਸੀਂ ਕਰਤਾ ਧਰਤਾ ਸੀ, ਜੋ ਵੀ ਸੀ, ਸਾਰਾ ਕੁਛ ਉਹੀ ਕਰਦਾ ਸੀ। ਹੁਣ ਬੈਂਕ ਵਾਲਿਆਂ ਨੇ ਆ ਕੇ ਚਿੱਠੀਆਂ ਦਿੰਦੇ ਆ, ਕੱਲ੍ਹ ਪਰਸੋਂ ਵੀ ਇੱਕ ਚਿੱਠੀ ਆਈ ਆ, ਉਹ ਇਹਨਾਂ ਨੂੰ ਆ ਕੇ ਪ੍ਰੋਬਲਮ ਕਰ ਰਹੇ ਆ। ਜਿੰਨਾ ਕੁ ਹੋ ਸਕਦਾ ਬਣਦਾ ਸਰਕਾਰ ਜੋ ਵੀ ਕਰ ਸਕਦੀ ਕਰੇ। ਅਸੀਂ ਚਾਹੁੰਦੇ ਹਾਂ ਵੀ ਜਿੰਨਾ ਕੁ ਕਰਜ਼ਾ ਮਾਫੀ ਚਾਹੀਦੀ ਹੈ ਜੀ, ਸਾਰਿਆਂ ਦਾ ਹੋਇਆ, ਲਿਮਟਾਂ ਹਰੇਕ ਦੀਆਂ ਮਾਫ ਹੋਈਆਂ। ਵਿਚਾਰੇ ਗਰੀਬ ਆ, ਮਾਤੜ ਆ, ਜਿਹੜਾ ਨਹੀਂ ਕਿਤੇ ਜਾ ਸਕਦਾ, ਉਹਦੀ ਇਹਦੀ ਵਿਚਾਰਿਆਂ ਦੀ ਕੋਈ ਨਹੀਂ ਹੋਈ। ਜੋ ਸਰਕਾਰਾਂ ਨੂੰ ਇਹੀ ਅਪੀਲ ਆ ਵੀ ਜਿੰਨਾ ਕੁ ਹੋ ਸਕਦਾ ਇਹਨਾਂ ਦਾ ਵਿਚਾਰਿਆਂ ਦੀ ਹੈਲਪ ਕੀਤੀ ਜਾਵੇ।
ਜਦੋਂ ਸਲਫਾਸ ਦੀਆਂ ਗੋਲੀਆਂ ਖਾਧੀਆਂ, ਫਿਰ ਕਿੱਥੇ ਕਿੱਥੇ ਲੈ ਕੇ ਗਏ ਹਸਪੀਟਲ?
ਸਲਫਾਸ ਦੀਆਂ ਗੋਲੀਆਂ ਖਾਧੀਆਂ ਜਦੋਂ ਜੀ ਸਵੇਰੇ ਮਾਰਨਿੰਗ, ਸਵੇਰੇ 5:30 ਵਜੇ ਖਾਧੀਆਂ, 5:30, 6 ਵਜੇ। ਪਹਿਲਾਂ ਅਸੀਂ ਅੱਪਰੇ ਗਏ ਡਿਸਪੈਂਸਰੀ, ਇੱਥੇ ਸਰਕਾਰੀ ਆ, ਉਹ ਬੰਦ ਸੀ, ਉੱਥੇ ਕੋਈ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਬੰਗੀ ਚਲ ਗਏ ਆ। ਬੰਗੇ ਵਾਲਿਆਂ ਨੇ ਵੀ ਸਾਨੂੰ ਬਾਹਰੋਂ ਮੋੜਤਾ, ਕੋਈ ਕੇਅਰ ਨਹੀਂ ਕੀਤੀ ਉਹਦੀ, ਵੀ ਨਵੇਂ ਸ਼ਹਿਰ ਚੱਲ ਜਾਓ। ਨਵੇਂ ਸ਼ਹਿਰ ਬੇਦੀ ਹਸਪੀਟਲ ਗਏ ਆ, ਚਲੋ ਉਹਨੇ ਕੀਤਾ ਐਡਮਿਟ, ਉਹ ਐਮਰਜੈਂਸੀ ਜਦ ਤੇ ਲੈ ਕੇ ਪਹੁੰਚੇ, ਜਦ ਤੇ ਹੀ ਚਲੋ ਵੀ ਡੈਥ ਹੋ ਗਈ ਇਹਦੀ। ਉਸ ਤੋਂ ਬਾਅਦ ਅਸੀਂ ਮੁੜ ਕੇ ਹੁਣ ਪੋਸਟਮਾਰਟਮ ਹੋਇਆ, ਸਾਰਾ ਕੁਝ ਚਲੋ ਹੋਇਆ ਆ।
ਪੁਲਿਸ ਕਾਰਵਾਈ ਹੋਈ?
ਪੁਲਿਸ ਕਾਰਵਾਈ ਹੋਈ ਹੈ ਜੀ, ਤੇ ਅਪਰਾ ਚੌਂਕੀ ਵਾਲੇ ਮੁਲਾਜ਼ਮ ਆਏ ਆ, ਸਾਰਾ ਕੁਝ ਮੌਕੇ ਤੇ ਕੀਤਾ ਆ ਕੇ। ਮੌਕੇ ਤੇ ਸਾਰੀ ਕਾਰਵਾਈ ਹੋਈ ਹੈ। ਸਾਰੇ ਪਿੰਡ ਦੀ ਕਹਿ ਲਓ ਪੰਚਾਇਤ ਨੇ ਜਾਂ ਸਾਰੀ ਨੇ ਲਿਖ ਕੇ ਸਾਈਨ ਕੀਤੇ ਆ।
ਇਹਦੇ ਕੀ ਨਾਮ ਸੀ ਨੌਜਵਾਨ ਦਾ?
ਗੁਰਦੀਪ ਸਿੰਘ।
ਪਿਤਾ ਜੀ ਦਾ ਨਾਮ ਕੀ?
ਬਲਿਹਾਰ ਸਿੰਘ ਜੀ।
ਬਲਿਹਾਰ ਸਿੰਘ।
ਹਾਂਜੀ, ਉਹਨਾਂ ਦੀ ਡੈਥ ਹੋ ਗਈ ਸੀ ਕਾਫੀ ਟਾਈਮ ਪਹਿਲਾਂ। ਇਹਨੇ ਵਿਚਾਰੇ ਨੇ ਸਾਰਾ ਕੰਮ ਕਰਦਾ ਸੀ, ਛੋਟਾ ਸੀ, ਛੋਟੇ ਹੁੰਦੇ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਲਿਮਟ ਇਹ ਉਹਨਾਂ ਦੀ ਚੱਕੀ ਹੋਈ ਸੀ ਪਹਿਲਾਂ, ਬਾਬੇ ਨੇ ਜਾਂ ਫਾਦਰ ਸਾਹਿਬ ਨੇ, ਉਹਨਾਂ ਟਾਈਮਾਂ ਦੀ ਚੱਕੀ ਹੋਈ। ਜੇ ਵਿਚਾਰੇ ਨੇ ਜਾਂਦੇ ਨੇ ਉਦੋਂ ਤਿੰਨ ਗੁਣਾ ਤਾਂ ਵਿਆਜ ਦੇ ਹਟਿਆ ਇਹਦਾ। ਉਹ ਮੁੜ ਕੇ ਹੁਣ ਵਿਆਜ ਵੀ ਦੇਈ ਗਿਆ ਕਹਿ ਲਓ, ਉਹ ਬੈਂਕ ਵਾਲਿਆਂ ਨੇ ਫੇਰ ਦੁਬਾਰਾ ਹੁਣ ਸੰਮਣ ਕੱਢਤੇ ਆ। ਉਹ ਹੁਣ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਵਿਚਾਰਿਆਂ ਨੂੰ, ਉਹ ਇਸੇ ਡਿਪਰੈਸ਼ਨ 'ਚ ਉਹ ਵਿਚਾਰਾ ਇੱਦਾਂ ਕਰ ਗਿਆ।
ਪਿਛਲੀ ਸਰਕਾਰ ਵੇਲੇ ਮਾਫ ਕੀਤੇ ਸੀ, ਕੈਪਟਨ ਸਰਕਾਰ ਵੇਲੇ?
ਜੀ।
ਉਦੋਂ ਕਰਜ਼ਾ ਇਹ
ਉਦੋਂ ਕੁਛ ਨਹੀਂ ਕੀਤਾ ਜੀ ਇਹਨਾਂ ਦਾ ਵਿਚਾਰਿਆਂ ਦਾ, ਇਸ ਬੈਂਕ ਨੇ ਕੁਛ ਨਹੀਂ ਕੀਤਾ। ਉਹ ਜਾਂਦੇ ਰਹੇ ਆ, ਪੇਪਰ ਵੀ ਕੋਈ ਲੈਂਦੇ ਆ ਜਾਂ ਆਹ ਹੋ ਜਾਣਾ ਜੀ, ਉਹ ਹੋ ਜਾਣਾ, ਮੁੜ ਕੇ ਬਾਅਦ 'ਚ ਇਹੀ ਬਹਾਨਾ ਜੀ ਨਹੀਂ, ਜਿਹਨਾਂ ਦੀ ਮਾਫੀ ਆਈ ਲਿਸਟ ਆ ਗਈ, ਲਿਸਟ 'ਚ ਕੋਈ ਨਾਂ ਨਹੀਂ ਆਇਆ। ਲਿਸਟ 'ਚ ਚਲੋ ਕਾਫੀ ਬੰਦਿਆਂ ਦੇ ਸਾਰਿਆਂ ਦੇ ਮਾਫ ਹੋਏ, ਕਿਸੇ ਦਾ 2 ਲੱਖ ਹੋਇਆ, ਕਿਸੇ ਦਾ ਅੱਧਾ ਹੋਇਆ, ਕੁਛ ਵੀ ਹੋਇਆ, ਹੈਲਪ ਮਿਲੀ ਆ ਸਾਰਿਆਂ ਨੂੰ। ਇਹਨਾਂ ਨੂੰ ਵਿਚਾਰਿਆਂ ਨੂੰ ਉਦੋਂ ਵੀ ਕੋਈ ਹੈਲਪ ਨਹੀਂ ਮਿਲੀ।
ਇਹ ਲਿਮਟ ਦੇ ਪੈਸੇ ਆ?
ਇਹ ਲਿਮਟ ਦੇ ਆ ਜੀ।
ਲਿਮਟ ਦੀ ਜਗ੍ਹਾ ਤੇ ਜ਼ਮੀਨ ਵੀ ਰੱਖੀ ਹੋਈ?
ਹਾਂ, ਜ਼ਮੀਨ ਤੇ ਪੇਪਰ ਲੈ ਕੇ ਲਿਮਟ ਬਣੀ ਹੋਈ ਜੀ, ਇਹ ਸਾਰੀ ਜ਼ਮੀਨਾਂ ਦੇ ਲਿਮਟਾਂ ਖੇਤੀ ਵਾਲੀਆਂ ਬਣਦੀਆਂ ਆ। ਉਹ ਲਿਮਟ ਦੇ ਪੇਪਰ ਆ ਸਾਰਾ ਕੁਛ। ਹੁਣ ਮੰਨ ਲਓ ਬੈਂਕ ਵਾਲੇ ਆ ਜਾਂ ਹੁਣ ਤਾਂ ਚਲੋ ਉਹਨੂੰ ਤੰਗ ਕਰਦੇ ਸੀ, ਉਹ ਵਿਚਾਰਾ ਆਪਣਾ ਆਪ ਗਵਾ ਗਿਆ। ਪਰ ਕੱਲ੍ਹ ਨੂੰ ਆ ਕੇ ਇਹਨਾਂ ਨੂੰ ਤੰਗ ਕਰਨਗੇ ਜਾਂ ਜ਼ਮੀਨ ਨੂੰ ਖਰਾਬਾ ਕਰਨਗੇ, ਵੀ ਇਹਨਾਂ ਦਾ ਵਿਚਾਰਿਆਂ ਦਾ ਕੁਛ ਨਹੀਂ ਗਾ। ਉਹੀ ਤਾਂ ਬਚਿਆ ਸੀ ਇਹਨਾਂ ਕੋਲ।